ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਇੱਕ ਵਾਰ ਫੇਰ ਫ੍ਰੀ ਹੋ ਗਿਆ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਲਾਡੋਵਾਲ ਟੋਲ ਪਲਾਜ਼ਾ ਤੇ ਅਸੀਂ ਮੌਜੂਦ ਹੈਗੇ ਆ। ਬਲਕਿ ਇਸ ਵਾਰ ਕਿਸਾਨਾਂ ਨੇ ਟੋਲ ਫ੍ਰੀ ਨਹੀਂ ਕੀਤਾ, ਇਹ ਹੁਣ ਜਿਹੜੇ ਨੇ ਟੋਲ ਦੇ ਕਰਮਚਾਰੀ ਨੇ ਉਹ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਕਹਿ ਰਹੇ ਨੇ ਕਿ ਉਹਨਾਂ ਦੀ ਤਨਖਾਹਾਂ ਜਿਹੜੀਆਂ ਨੇ ਉਹ ਬਹੁਤ ਘੱਟ ਹੈਗੀਆਂ ਨੇ, 10 ਤੋਂ 12,000 ਜਿਹੜੀ ਆ ਤਨਖਾਹ ਜਿਹੜੀ ਉਹਨਾਂ ਨੂੰ ਦਿੱਤੀ ਜਾਂਦੀ ਆ। ਤਨਖਾਹ ਵਧਾਉਣ ਨੂੰ ਲੈ ਕੇ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਦਿੱਤਾ ਜਾ ਰਿਹਾ ਵਾ। ਇਸ ਵਕਤ ਟੋਲ ਕਰਮਚਾਰੀ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਤਸਵੀਰਾਂ ਦਿਖਾਵਾਂਗੇ। ਤਾਂ ਇਹ ਪੰਜਾਬ ਦਾ ਸਭ ਤੋਂ ਮਹਿੰਗਾ ਜਿਹੜਾ ਵਾ ਟੋਲ ਪਲਾਜ਼ਾ ਹੈਗਾ ਵਾ, ਜਿੱਥੇ ਇਹ ਫ੍ਰੀ ਕਰ ਦਿੱਤਾ ਗਿਆ, ਉਸ ਦੇ ਬੈਰੀਕੇਡ ਜਿਹੜੇ ਨੇ ਉਹ ਖੋਲ ਦਿੱਤੇ ਗਏ ਨੇ। ਤਾਂ ਮੰਗ ਇਹਨਾਂ ਦੀ ਇਹੀ ਹੈ ਕਿ ਜਿਹੜਾ ਉਹਨਾਂ ਦੀ ਜਿਹੜੀ ਤਨਖਾਹਾਂ ਨੇ ਉਸ ਨੂੰ ਵਧਾਇਆ ਜਾਵੇ। ਤਾਂ ਤਨਖਾਹਾਂ ਨੂੰ ਵਧਾਉਣ ਦੇ ਲਈ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਲਾਡੋਵਾਲ ਟੋਲ ਪਲਾਜ਼ਾ ਤੇ ਦਿੱਤਾ ਜਾ ਰਿਹਾ ਵਾ। ਤਾਂ ਇੱਕ ਵਾਰ ਦੱਸ ਦਿੰਦੇ ਕਿ ਜਦੋਂ ਤੁਸੀਂ ਇਸ ਟੋਲ ਤੋਂ ਨਿਕਲਦੇ ਹੋ ਤਾਂ ਤੁਹਾਨੂੰ ਮਹਿੰਗਾ ਕਿਰਾਇਆ ਜਿਹੜਾ ਵਾ ਦੇਣਾ ਪੈਂਦਾ ਵਾ। 340, 330 ਰੁਪਏ ਹੈਗਾ ਵਾ, 340 ਰੁਪਏ ਹੈਗਾ ਵਾ ਤੇ ਇਹ ਡੇਲੀ ਦਾ ਕਿਰਾਇਆ ਜਿਹੜਾ ਵਾ 330 ਰੁਪਏ ਜਿਹੜਾ ਵਾ ਅਪ ਡਾਊਨ ਦਾ ਜਿਹੜਾ ਵਾ ਵਸੂਲਿਆ ਜਾਂਦਾ ਵਾ। ਇਸ ਤੋਂ ਇਲਾਵਾ ਜਿਹੜੇ LCV ਵਾਹਨ ਹੁੰਦੇ ਨੇ, ਉਹਨਾਂ ਦਾ ਕਿਰਾਇਆ ਜਿਹੜਾ ਵਾ 535 ਰੁਪਏ ਜਿਹੜਾ ਵਾ ਲਿੱਤਾ ਜਾਂਦਾ ਵਾ। ਬੱਸ ਟਰੱਕ ਦਾ ਕਿਰਾਇਆ ਜਿਹੜਾ ਵਾ 1120 ਰੁਪਏ ਜਿਹੜਾ ਵਾ ਅਪ ਡਾਊਨ ਕਿਰਾਇਆ ਹੈਗਾ ਵਾ। ਤਾਂ ਇਹ ਕਿਰਾਏ ਜਿਹੜੇ ਨੇ ਇੱਥੇ ਵੱਧ ਲਿੱਤੇ ਜਾਂਦੇ ਨੇ, ਪਰ ਟੋਲ ਕਰਮਚਾਰੀ ਦੀ ਤਨਖਾਹਾਂ ਜਿਹੜੀਆਂ ਨੇ ਉਹ ਘੱਟ ਹੈਗੀਆਂ ਨੇ। ਤਾਂ ਅੱਜ ਇੱਥੇ ਟੋਲ ਕਰਮਚਾਰੀ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਬੈਰੀਕੇਟਿੰਗ ਜਿਹੜੀ ਹੈ ਇਹਨਾਂ ਦੀ ਖੋਲ ਦਿੱਤੀ ਗਈ ਆ, ਵਾਹਨ ਜਿਹੜੇ ਨੇ ਉਹ ਫ੍ਰੀ ਇੱਥੋਂ ਨਿਕਲ ਰਹੇ ਨੇ। ਤਾਂ ਟੋਲ ਕਰਮਚਾਰੀ ਹੜਤਾਲ ਤੇ ਚਲੇ ਗਏ ਨੇ। ਤਾਂ ਉਹਨਾਂ ਦੀਆਂ ਮੰਗਾਂ ਨੇ ਕਿ ਤਨਖਾਹਾਂ ਉਹਨਾਂ ਦੀਆਂ ਜਿਹੜੀਆਂ ਵਾ ਉਹ ਵਧਾਈਆਂ ਜਾਣ। ਹਾਲਾਂਕਿ ਲਗਾਤਾਰ ਇਹਨਾਂ ਦੀਆਂ ਮੀਟਿੰਗਾਂ ਵੀ ਜਿਹੜੀਆਂ ਵਾ ਜਿਹੜੇ ਜਿਨ੍ਹਾਂ ਦੇ ਟੋਲ ਹੈਗੇ ਨੇ ਉਹਨਾਂ ਨਾਲ ਹੋ ਰਹੀਆਂ ਸੀਗੀਆਂ, ਪਰ ਲਗਾਤਾਰ ਚੇਤਾਵਨੀ ਦਿੱਤੀ ਜਾ ਰਹੀ ਸੀ ਕਿ ਅਗਰ ਇਸ ਨੂੰ ਫ੍ਰੀ ਨਾ, ਸਾਡੀਆਂ ਤਨਖਾਹਾਂ ਨਾ ਵਧਾਈਆਂ ਗਈਆਂ ਤਾਂ ਇਸ ਨੂੰ ਫ੍ਰੀ ਕੀਤਾ ਜਾਵੇਗਾ। ਤਾਂ ਇਹ ਟੋਲ ਤੇ ਜਿਹੜਾ ਵਾ ਧਰਨਾ ਪ੍ਰਦਰਸ਼ਨ ਇਸ ਵਕਤ ਦਿੱਤਾ ਜਾ ਰਿਹਾ ਵਾ। ਤਾਂ ludhiana ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਡੋਵਾਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਨੇ, ਜਿੱਥੇ ਇਹ ਟੋਲ ਜਿਹੜਾ ਵਾ ਫ੍ਰੀ ਕੀਤਾ ਗਿਆ ਵਾ। ਟੋਲ ਦਾ ਹੁਣ ਪੈਸਾ ਜਿਹੜਾ ਵਾ ਉਹ ਨਹੀਂ ਵਸੂਲਿਆ ਜਾ ਰਿਹਾ ਵਾ। ਕਰਮਚਾਰੀ ਕਹਿ ਰਹੇ ਨੇ ਕਿ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, 10 ਤੋਂ ਜਿਹੜੀਆਂ 12,000 ਜਿਹੜੀਆਂ ਵਾ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana. ਇੱਕ ਉਹਨਾਂ ਨਾਲ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਇੱਕ ਵਾਰ ਫੇਰ ਫ੍ਰੀ ਹੋ ਗਿਆ ਵਾ, ਕਿਉਂਕਿ ਇੱਥੇ ਜਿਹੜੇ ਇੰਪਲਾਈ ਨੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਦਿੱਤਾ ਹੋਇਆ ਵਾ। ਤਨਖਾਹਾਂ ਦੀ ਜਿਹੜੀ ਆ ਵੱਧ ਮੰਗ ਨੂੰ ਲੈ ਕੇ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਾਂ ਗੱਲਬਾਤ ਕਰ ਲੈਣ, ਜਿਹੜੀ ਇੰਪਲਾਈ ਯੂਨੀਅਨ ਹੈਗੀ ਸਾਡੇ ਨਾਲ ਮੌਜੂਦ ਹੈਗੀ ਆ। ਸਰ, ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਟੋਲ ਫ੍ਰੀ ਕਰ ਦਿੱਤਾ ਵਾ, ਕਿਹੜੀ ਮੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ?
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਕਿਰਤੀਆਂ ਦੀਆਂ ਮੰਗਾਂ ਤੇ ਹੱਕ, ਪੀਐਫ, ਈਐਸਆਈ, ਵੈਲਫੇਅਰ ਅਤੇ ਸੈਂਟਰ ਮਿਨੀਮਮ ਦੇ ਮੁਤਾਬਕ ਜੋ ਬਣਦੀਆਂ ਤਨਖਾਹਾਂ ਨੇ, ਉਜਰਤਾਂ, ਉਹਨਾਂ ਦੀ ਅਦਾਇਗੀ ਲਈ ਅਸੀਂ ਮੰਗ ਕਰ ਰਹੇ ਹਾਂ। ਪਿਛਲੇ ਲੰਬੇ ਸਮੇਂ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ।
ਮੈਨੇਜਮੈਂਟ ਆ, ਉਹ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ। ਅੱਜ ਸਾਨੂੰ ਮਜਬੂਰਨ ਇਹ ਫੈਸਲਾ ਲੈਣਾ ਪਿਆ, ਜੋ ਕਿ ਅਣਮਿੱਥੇ ਸਮੇਂ ਲਈ ਅਸੀਂ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰ ਦਿੱਤਾ ਹੈ।
ਇਹ ਕਿੰਨੀ ਤਨਖਾਹ ਜਿਹੜੀ ਹੈ ਇਸ ਵਕਤ ਦਿੱਤੀ ਜਾਂਦੀ ਹੈ ਤਾਂ ਕਿੰਨਾ ਕੁ ਤੁਸੀਂ ਮੰਗ ਕਰ ਰਹੇ ਹੋ ਕਿ ਇਸ ਦੇ ਵਿੱਚ ਵਧਾਇਆ ਜਾਵੇ?
10 ਤੋਂ 12,000 ਰੁਪਏ ਤਨਖਾਹ ਦਿੱਤੀ ਹੈ। ਸੈਂਟਰ ਦਾ ਲਾਅ ਕਹਿੰਦਾ ਕਿ 22,020 ਰੁਪਏ ਤੁਹਾਨੂੰ ਘੱਟੋ ਘੱਟ ਤਨਖਾਹ ਦੇਣੀ ਪਊਗੀ, ਪੀਐਫ, ਈਐਸਆਈ, ਵੈਲਫੇਅਰ ਦੇਣਾ ਪਊਗਾ। ਸੋ ਜਿਹੜੀ ਕੰਪਨੀ ਨੇ ਟੈਂਡਰ ਲਿਆ ਹੈ, ਕਾਰ ਗਲੋਬਲ ਲਿਮਟਿਡ, ਉਹੀ ਕੰਪਨੀ ਮੇਨ ਪਾਵਰ ਲਈ ਟੋਲ ਪਲਾਜ਼ਾ ਚਲਾਊ। ਅਦਰਵਾਈਜ਼ ਕੋਈ ਹੋਰ ਸਿਕਿਉਰਿਟੀ ਏਜੰਸੀ, ਕਿਸੇ ਤਰ੍ਹਾਂ ਦੀ ਗੁੰਡਾਗਰਦੀ ਕਰਨ ਵਾਲਾ ਇਨਸਾਨ ਜੇਕਰ ਕੋਈ ਆਪਣੇ ਲੈਵਲ ਤੇ ਬੰਦੇ ਰੱਖਦਾ ਤਾਂ ਅਨਲੀਗਲ ਆ, ਤੇ ਅਸੀਂ ਕਹਿੰਦੇ ਆ ਵੀ ਕੰਪਨੀ ਆਪਣੇ ਬੇਸ ਤੇ ਰੱਖੇ ਸਾਰਾ ਕੁਝ।
ਤੁਹਾਡੀ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀ, ਲਗਾਤਾਰ ਚੇਤਾਵਨੀਆਂ ਵੀ ਕੰਪਨੀ ਦਿੱਤੀਆਂ ਜਾ ਰਹੀਆਂ ਸੀ ਕਿ ਅਸੀਂ ਟੋਲ ਫ੍ਰੀ ਕਰ ਦਾਂਗੇ, ਸਾਡੀ ਮੰਗਾਂ ਮੰਨ ਲਓ। ਅੱਜ ਤੁਸੀਂ ਧਰਨਾ ਪ੍ਰਦਰਸ਼ਨ ਦੇ ਰਹੇ ਹੋ ਪਰ ਤੁਹਾਡੀ ਮੰਗ ਨਹੀਂ ਮੰਨੀ ਗਈ।
ਨਹੀਂ, ਸਾਡੀ ਮੰਗ ਮਨਾ ਕੇ ਜਾਵਾਂਗੇ, ਅਸੀਂ ਹੱਕ ਅਧਿਕਾਰ ਲੈ ਕੇ ਜਾਵਾਂਗੇ। ਅੱਜ ਅਸੀਂ ਸਾਡਾ ਪਹਿਲਾ ਦਿਨ ਆ, ਅੱਜ ਅਸੀਂ ਅਣਮਿੱਥੇ ਸਮੇਂ ਲਈ ਟੋਲ ਪਲਾਜ਼ਾ ਫ੍ਰੀ ਕੀਤਾ ਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸਾਡੇ ਅਸੀਂ ਪਰਿਵਾਰਾਂ ਸਮੇਤ ਬੈਠਾਂਗੇ।
ਕੰਪਨੀ ਨਾਲ ਹੁਣ ਕੋਈ ਮੀਟਿੰਗ ਚੱਲ ਰਹੀ ਹੈ ਤੁਹਾਡੀ?
ਨਹੀਂ, ਕੰਪਨੀ ਨਾਲ ਫਿਲਹਾਲ ਕੋਈ ਮੀਟਿੰਗ ਨਹੀਂ ਚੱਲ ਰਹੀ। ਮੀਟਿੰਗ ਦਾ ਸਿੱਟਾ ਜਿਹੜਾ ਬੇਸਿੱਟਾ ਰਿਹਾ। ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਕੋਈ ਨਿਕਲਿਆ ਨਹੀਂ ਹੈਗਾ ਹੱਲ। ਤੇ ਹੁਣ ਅਸੀਂ ਜਿਹੜਾ ਹੈਗਾ ਜੇਕਰ ਇੱਥੇ ਕੰਪਨੀ ਜਲਦ ਤੋਂ ਜਲਦ ਜਾਂ ਸਾਡੀ ਕਿਸੇ ਤਰ੍ਹਾਂ ਦਾ ਹੱਲ ਨਹੀਂ ਨਿਕਲਦਾ, ਅਸੀਂ ਇੱਥੇ ਵੱਡੇ ਐਕਸ਼ਨ ਲੈਣ ਲਈ ਮੀਟਿੰਗ ਰੱਖ ਬਿਲਕੁਲ ਅਣਮਿੱਥੇ ਸਮੇਂ ਲਈ ਅਸੀਂ ਟੋਲ ਪਲਾਜ਼ਾ ਨੂੰ ਫ੍ਰੀ ਕਰ ਦਿੱਤਾ ਹੈ।
ਅਣਮਿੱਥੇ ਸਮੇਂ ਲਈ ਇਹ ਬੰਦ ਰਹੇ? ਤਾਂ ਇਹ ਅਣਮਿੱਥੇ ਸਮੇਂ ਦੇ ਲਈ ਇਹ ਟੋਲ ਜਿਹੜਾ ਵਾ ਬੰਦ ਕਰ ਦਿੱਤਾ ਗਿਆ ਵਾ, ਫ੍ਰੀ ਰਹੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਵੀ ਯੂਨੀਅਨ ਦੇ ਜਿਹੜੇ ਆਗੂ ਨੇ ਉਹ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਨੇ। ਤਾਂ ਟੋਲ ਜਿਹੜਾ ਵਾ ਬਿਲਕੁਲ ਫ੍ਰੀ ਕੀਤਾ ਗਿਆ ਵਾ। ਦੱਸ ਦਈਏ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈਗਾ ਵਾ। ਪਹਿਲਾਂ ਕਿਸਾਨਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਸੀ, ਉਦੋਂ ਵੀ ਉਹਨਾਂ ਦੀ ਮੰਗ ਸੀ ਕਿ ਇਸ ਦੇ ਰੇਟ ਜਿਹੜੇ ਨੇ ਉਹ ਘਟਾਏ ਜਾਣ। ਤਾਂ ਰੇਟ ਦੇ ਘਟਾਉਣ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ। ਤਾਂ ਅੱਜ ਇੰਪਲਾਈ ਯੂਨੀਅਨ ਜਿਹੜੀ ਆ ਟੋਲ ਪਲਾਜ਼ਾ ਦੀ, ਉਹਨਾਂ ਵੱਲੋਂ ਹੁਣ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਵਾ। ਤਾਂ ਟੋਲ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਵਾ। ਜਿਹੜੀਆਂ ਮੰਗਾਂ ਨੇ, ਤਨਖਾਹ ਨੂੰ ਵਧਾਉਣ ਨੂੰ ਲੈ ਕੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਵਕਤ ਹਰ ਇੱਕ ਇੰਪਲਾਈ ਨੂੰ 10 ਤੋਂ 12,000 ਦੀ ਤਨਖਾਹ ਦਿੱਤੀ ਜਾਂਦੀ ਆ, ਪਰ ਉਹਨਾਂ ਦੀ ਮੰਗ ਇਹ ਹੈ ਕਿ ਜੋ ਲੋਕ ਕਹਿੰਦਾ ਵਾ ਕਿ 22,000 ਦੇ ਕਰੀਬ ਜਿਹੜੀ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ। ਇੱਕ ਵਾਰ ਟੋਲ ਦੇ ਤੁਹਾਨੂੰ ਰੇਟ ਦਿਖਾ ਦਿੰਨੇ ਆ। ਕਾਰ, ਜੀਪ, ਵੈਨ ਦੇ ਜਿਹੜਾ ਕਿਰਾਇਆ ਵਾ 330 ਰੁਪਏ ਅਪ ਡਾਊਨ ਦਾ ਲਿੱਤਾ ਜਾਂਦਾ ਵਾ, ਇੱਕ ਸਾਈਡ ਦਾ 220 ਰੁਪਏ ਲਿੱਤਾ ਜਾਂਦਾ ਵਾ। ਇਸੇ ਤਰ੍ਹਾਂ ਜਿਹੜੇ ਐਲਸੀਵੀ ਵਾਹਨ ਨੇ ਉਹਨਾਂ ਦਾ ਕਿਰਾਇਆ 535 ਰੁਪਏ ਹੈਗਾ ਅਪ ਡਾਊਨ ਦਾ। ਬੱਸ ਟਰੱਕ ਦਾ ਕਿਰਾਇਆ 1120 ਰੁਪਏ ਹੈਗਾ ਵਾ। 3 ਐਕਸਲ ਜਿਹੜੇ ਨੇ ਵਾਹਨ ਨੇ ਉਹਨਾਂ ਦਾ 1225 ਰੁਪਏ ਹੈਗਾ ਵਾ। ਐਚਸੀਐਮ ਵਾਹਨ ਜਿਹੜੇ ਨੇ ਉਹਨਾਂ ਦਾ 1155। ਇਸੇ ਤਰ੍ਹਾਂ ਜਿਹੜੇ ਵੱਡੇ ਵਾਹਨ ਹੁੰਦੇ ਨੇ ਉਹਨਾਂ ਦੇ 2140 ਰੁਪਏ ਕਿਰਾਇਆ ਜਿਹੜਾ ਵਾ ਅਪ ਡਾਊਨ ਇਹ ਕੰਪਨੀ ਜਿਹੜੀ ਆ ਵਸੂਲ ਕਰਦੀ ਆ। ਪਰ EMPLOYEE ਇਸ ਵਕਤ ਉਹਨਾਂ ਦੇ ਪਰੇਸ਼ਾਨ ਨੇ ਕਿਉਂਕਿ ਤਨਖਾਹਾਂ ਉਹਨਾਂ ਨੂੰ ਘੱਟ ਦਿੱਤੀਆਂ ਜਾਂਦੀਆਂ ਨੇ। ਤਾਂ ਤਨਖਾਹਾਂ ਘੱਟ ਨੂੰ ਲੈ ਕੇ ਅੱਜ ਇਹ ਧਰਨਾ ਪ੍ਰਦਰਸ਼ਨ ਜਿਹੜੇ EMPLOYEE ਦੇ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਰੇ ਬੈਰੀਕੇਡ ਜਿਹੜੇ ਨੇ ਟੋਲ ਦੇ ਇਸ ਵਕਤ ਖੋਲ ਦਿੱਤੇ ਗਏ ਨੇ। ਤਾਂ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚੀ ਹੋਈ ਆ। ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ ਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਵੀ ਜਿਹੜੀ ਆ ਤੈਨਾਤ ਕਰ ਦਿੱਤੀ ਗਈ ਆ। ਇਹ ਇੱਥੇ ਇੱਕ ਵਾਰੀ ਫਿਰ ਦੱਸ ਦਿੰਦੇ ਆ ਕਿ ਲਗਾਤਾਰ ਇਹ ਮੀਟਿੰਗਾਂ ਜਿਹੜੀਆਂ ਵਾ, ਯੂਨੀਅਨ ਦੇ ਅਧਿਕਾਰੀ ਜਿਹੜੇ ਨੇ ਉਹ ਮੀਟਿੰਗਾਂ ਵੀ ਕਰ ਰਹੇ ਸੀ ਕੰਪਨੀ ਦੇ ਨਾਲ, ਪਰ ਇਹ ਮੀਟਿੰਗ ਜਿਹੜੀ ਆ ਬੇਸਿੱਟਾ ਨਿਕਲੀ ਹੈਗੀ ਆ। ਤਾਂ ਹੁਣ ਇਸ ਵਕਤ ਸਾਰੇ ਹੀ ਬੈਰੀਕੇਡ ਜਿਹੜੇ ਨੇ ਉਹ ਖੋਲ ਦਿੱਤੇ ਗਏ ਨੇ। ਯੂਨੀਅਨ ਦੇ ਅਧਿਕਾਰੀ ਜਿਹੜੇ ਨੇ, ਜਿਹੜੀ ਪੂਰੀ ਯੂਨੀਅਨ ਆ ਟੋਲ ਪਲਾਜ਼ਾ ਦੀ, ਜਿਹੜੇ ਇੱਥੇ ਕੰਮ ਕਰਦੇ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਡੇ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਨੇ। ਤਾਂ ਧਰਨਾ ਪ੍ਰਦਰਸ਼ਨ ਇੱਥੇ ਇੱਕ ਵਾਰ ਫੇਰ ਦਿੱਤਾ ਜਾ ਰਿਹਾ ਵਾ। ਇਸ ਟੋਲ ਨੂੰ ਆਮ ਲੋਕਾਂ ਦੇ ਲਈ ਖੋਲ ਦਿੱਤਾ ਗਿਆ ਵਾ, ਬਿਲਕੁਲ ਫ੍ਰੀ ਕਰ ਦਿੱਤਾ ਗਿਆ ਵਾ। ਔਰ ਇਹ ਵੀ ਕਿਹਾ ਗਿਆ ਕਿ ਇਹ ਸੰਘਰਸ਼ ਜਿਹੜਾ ਵਾ ਲੰਬਾ ਚੱਲੇਗਾ। ਅਗਰ ਕੰਪਨੀ ਨੇ ਮੰਗਾਂ ਨਹੀਂ ਮੰਨੀਆਂ ਤਾਂ ਉਹ ਇਹ ਧਰਨਾ ਪ੍ਰਦਰਸ਼ਨ ਕੰਟੀਨਿਊ ਜਾਰੀ ਰੱਖਣਗੇ ਅਤੇ ਅਣਮਿੱਥੇ ਸਮੇਂ ਲਈ ਇਹ ਟੋਲ ਫ੍ਰੀ ਕਰਨ ਦਾ ਜਿਹੜਾ ਵਾ ਐਲਾਨ ਕਰ ਦਿੱਤਾ ਗਿਆ ਵਾ। ਲਾਡੋਵਾਲ ਟੋਲ ਪਲਾਜ਼ਾ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇੱਕ ਵਾਰ ਫੇਰ ਫ੍ਰੀ ਹੋ ਗਿਆ ਵਾ। ਆਮ ਵਾਹਨਾਂ ਲਈ ਇਹ ਰਸਤਾ ਜਿਹੜਾ ਵਾ, ਬੈਰੀਕੇਡ ਖੋਲ ਦਿੱਤੇ ਗਏ ਨੇ, ਕਿਉਂਕਿ ਜਿਹੜੇ ਇੱਥੇ ਕੰਪਨੀ 'ਚ ਕੰਮ ਕਰਦੇ ਨੇ, ਜਿਹੜੇ ਵਰਕਰ ਨੇ ਕੰਮ ਕਰਦੇ ਨੇ, ਉਹਨਾਂ ਦੀਆਂ ਮੰਗਾਂ ਨੇ ਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। 10 ਤੋਂ 12,000 ਤਨਖਾਹ ਦਿੱਤੀ ਜਾਂਦੀ ਹੈ, 22,000 ਦੀ ਮੰਗ ਕੀਤੀ ਗਈ ਹੈ ਕਿ 22,000 ਤੋਂ ਵੱਧ ਜਿਹੜੀ ਆ ਤਨਖਾਹ ਦਿੱਤੀ ਜਾਵੇ, ਤਾਂ ਹੀ ਇਹ ਧਰਨਾ ਪ੍ਰਦਰਸ਼ਨ ਜਿਹੜਾ ਚੱਕਿਆ ਜਾਵੇਗਾ, ਤਾਂ ਹੀ ਇਹ ਟੋਲ ਜਿਹੜਾ ਵਾ ਚਲਾਇਆ ਜਾਵੇਗਾ। ਤਾਂ ਇਹ ਵੱਡੀ ਖਬਰ ਆ, ludhiana ਲਾਡੋਵਾਲ ਟੋਲ ਪਲਾਜ਼ਾ ਇੱਕ ਵਾਰ ਫੇਰ ਫ੍ਰੀ ਹੋ ਗਿਆ ਵਾ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.